ਦੇਖੋ, ਮੈਂ ਤੁਹਾਨੂੰ ਦਿਖਾਉਣ ਲੱਗਿਆ ਅੱਜ ਨਬੀਪੁਰ ਜਿਹੜੀ ਨੈਸ਼ਨਲ ਹਾਈਵੇ ਦੇ ਉੱਤੇ ਫਤਿਹਗੜ੍ਹ ਜ਼ਿਲ੍ਹੇ ਦੀ ਇੱਕ ਮੰਡੀ ਆ, ਜਿਹਦੇ ਵਿੱਚ ਠੇਕੇਦਾਰ ਅੰਨ੍ਹੀ ਲੁੱਟ ਕਰ ਰਿਹਾ ਇੱਥੇ ਦੇ ਵਪਾਰੀਆਂ ਨਾਲ, ਇੱਥੇ ਦੇ ਇਲਾਕੇ ਦੇ ਲੋਕਾਂ ਨਾਲ, ਪਸ਼ੂ ਪਾਲਕਾਂ ਨਾਲ। ਕਿਉਂਕਿ ਇਸ ਮੰਡੀ ਦੇ ਵਿੱਚ ਜਿੱਥੇ ਪਿਛਲੇ ਸਮੇਂ ਅਕਾਲੀ ਸਰਕਾਰ ਦੇ ਵੇਲੇ 7.5 ਕਰੋੜ ਰੁਪਈਆ ਲਾ ਕੇ ਹਰ ਸਹੂਲਤ ਦੀ ਨਾ ਵਧੀਆ ਤਰੀਕੇ ਨਾਲ ਜਿਹੜੀ ਮੰਡੀ ਬਣਾਈ ਗਈ, ਪਰ ਅੱਜ ਤੁਸੀਂ ਦੇਖ ਸਕਦੇ ਮੰਡੀ ਹੈ ਜਿਹੜੀ ਇਹ ਖੰਡਰ ਦਾ ਰੂਪ ਧਾਰ ਗਈ। ਨਾ ਇੱਥੇ ਕੋਈ ਪਾਣੀ ਦਾ ਪ੍ਰਬੰਧ ਰਿਹਾ, ਟੈਂਕੀਆਂ ਬਣੀਆਂ ਹੋਈਆਂ ਮੂਕ ਦਰਸ਼ਕ ਨੇ ਸਾਡੇ ਲਈ, ਜਿਹਦੇ ਵਿੱਚ ਨਾ ਕੋਈ ਮੋਟਰ, ਨਾ ਕੋਈ ਪਾਣੀ ਦਾ ਪ੍ਰਬੰਧ। ਔਰ ਜਿੰਨੇ ਸ਼ੈੱਡ ਬਣੇ ਵਪਾਰੀਆਂ ਦੇ ਆਉਣ ਵਾਸਤੇ, ਰਹਿਣ ਵਾਸਤੇ, ਉਹ ਸਭ ਖੰਡਰ ਦਾ ਰੂਪ ਧਾਰ ਗਏ। ਡਾਕਟਰ ਦੇ ਵਾਸਤੇ ਇੱਥੇ ਕਮਰਾ ਬਣਿਆ, ਸਹੂਲਤ ਬਣੀ, ਡਾਕਟਰ ਇੱਥੇ ਕਦੇ ਆਇਆ ਹੀ ਨਹੀਂ ਜਿੱਦਣ ਦੀ ਮੰਡੀ ਬਣੀ ਆ। ਔਰ ਜਿਹੜੇ ਅੱਡੇ ਤਾਰਨ ਵਾਸਤੇ ਬਣੇ, ਅੱਡੇ ਟੁੱਟ ਗਏ, ਉੱਥੇ ਅੱਡੇ ਪਸ਼ੂ ਤਾਰਨ ਯੋਗ ਹੈ ਹੀ ਨਹੀਂ। ਸੋ ਅੱਜ ਅਸੀਂ ਜਿਹੜੀ ਗੱਲ ਇੱਥੇ ਕਰਨ ਲੱਗੇ ਹਾਂ ਤੁਹਾਡੇ ਨਾਲ ਸਾਂਝੀ ਵੀ ਜਿਹੜੀ ਇਹ ਲੁੱਟ ਹੋ ਰਹੀ ਆ, ਕਿਵੇਂ ਹੋ ਰਹੀ ਆ। ਇਹ ਲੁੱਟ ਦੇ ਵਿੱਚ ਜਿਹੜਾ ਠੇਕੇਦਾਰ ਹੈ ਇੱਥੇ 2700 ਰੁਪਏ ਇੱਕ ਪਸ਼ੂ ਦਾ, ਜਦੋਂ ਕੋਈ ਖਰੀਦਦਾ ਜਾਂ ਵੇਚਦਾ, ਉਹ ਤੋਂ ਇੱਕ ਇਹ ਇੱਥੇ ਠੇਕੇਦਾਰ ਲੈ ਰਿਹਾ। ਔਰ ਉਹਦੇ ਬਦਲੇ ਜਿਹੜੀਆਂ ਉਹਨੇ ਸਹੂਲਤਾਂ ਦੇਣੀਆਂ ਨੇ, ਉਹ ਸਹੂਲਤਾਂ ਦੇਖੋ ਤੁਸੀਂ, ਪਾਣੀ ਵੀ ਉਹਨੇ ਦੇਣਾ, ਰਸਤਿਆਂ ਦਾ ਵੀ ਪ੍ਰਬੰਧ ਕਰਨਾ, ਬੈਠਣ ਦਾ ਵੀ ਪ੍ਰਬੰਧ ਕਰਨਾ, ਰਹਿਣ ਦਾ ਵੀ ਪ੍ਰਬੰਧ ਕਰਨਾ, ਅੱਡਿਆਂ ਦਾ ਤਾਰਨ ਦਾ ਵੀ ਪ੍ਰਬੰਧ ਕਰਨਾ। ਪਰ ਇੱਥੇ ਕੋਈ ਕਿਸੇ ਕਿਸਮ ਦਾ ਪ੍ਰਬੰਧ ਨਹੀਂ। ਜੇ ਕਿਸੇ ਪਸ਼ੂ ਨੂੰ ਕਿਸੇ ਨੂੰ ਪਾਣੀ ਪਿਲਾਉਣਾ ਵੀ ਪੈ ਜਾਵੇ ਤਾਂ 350 ਰੁਪਏ ਦਾ ਇੱਕ ਟਾਪਾ ਪਾਣੀ ਮੁੱਲ ਮਿਲ ਰਿਹਾ। ਔਰ ਜੇ ਇੱਥੇ ਕੋਈ ਪਸ਼ੂ ਜਾਂ ਡਿੱਗੇ ਪਏ ਨੇ, ਪਸ਼ੂ ਦਿਖਾਓ ਇੱਧਰ, ਜਿਵੇਂ ਪਸ਼ੂ ਡਿੱਗੇ ਪਏ ਨੇ, ਕਿਸੇ ਵਪਾਰੀ ਪਸ਼ੂ ਨੂੰ ਬਿਮਾਰ ਹੋ ਜਾਵੇ, ਕਿਸੇ ਦੇ ਪਸ਼ੂ ਨੂੰ ਕੋਈ ਪ੍ਰੋਬਲਮ ਆ ਜਾਵੇ, ਇੱਥੇ ਕੋਈ ਇਲਾਜ ਨਹੀਂ ਕਿਸੇ ਕਿਸਮ ਦਾ, ਕੋਈ ਡਾਕਟਰ ਨਹੀਂ, ਕੋਈ ਚੱਕਣ ਵਾਲਾ ਨਹੀਂ, ਚਿੱਕੜੇ ਚਿੱਕੜ ਹੋਇਆ ਪਿਆ ਚਾਰ ਚੁਫੇਰੇ। ਔਰ ਉਸ ਤੋਂ ਵੀ ਬੜੀ ਠੱਗੀ ਸਾਡੇ ਨਾਲ ਇਹ ਹੈ ਫਤਿਹਗੜ੍ਹ ਜ਼ਿਲ੍ਹੇ ਦੇ ਲੋਕਾਂ ਨਾਲ, ਕਿਉਂਕਿ ਇਹ ਮੰਡੀ ਨਾਲ ਪੂਰੇ ਭਾਰਤ ਤੋਂ ਲੋਕ ਜੁੜੇ ਹੋਏ ਸੀਗੇ, ਪਰ ਇਹ ਮੰਡੀ ਇੱਥੋਂ ਚੱਕ ਕੇ ਖੰਨੇ ਮੰਡੀ ਲੈ ਗਏ ਵਪਾਰੀ। ਔਰ ਇੱਥੇ ਮੰਡੀ ਹੈ ਜਿਹੜੀ ਦੋ ਵਾਰ ਲੱਗਦੀ, 2 ਤਰੀਕ ਤੇ 15 ਤਰੀਕ ਨੂੰ, ਉਹ ਮੰਡੀ ਇੱਥੋਂ ਖਤਮ ਕਰਤੀ, ਸਿਰਫ ਇੱਕ ਦਿਨ ਲੱਗਦੀ ਇੱਥੇ। ਔਰ ਜੇ ਮੰਡੀ ਦੇ ਵਿੱਚ ਪਸ਼ੂ ਚਾਹੇ ਕੋਈ 10,000 ਦਾ ਵਿਕ ਰਿਹਾ, ਚਾਹੇ ਕੋਈ 2 ਲੱਖ ਦਾ ਵਿਕ ਰਿਹਾ, ਪਰ ਉਹਨੂੰ ਫੀਸ ਉਹੀ 2700 ਰੁਪਏ ਲੱਗ ਰਹੀ ਹੈ। ਔਰ ਜੇ ਕਿਸੇ ਨੇ ਅੰਦਰ ਵੜਨਾ ਤਾਂ ਵੀ 50 ਰੁਪਏ, ਬਾਹਰ ਨਿਕਲਣਾ ਤਾਂ ਵੀ 50 ਰੁਪਏ। ਮਤਲਬ ਕਿ ਜਿਹੜਾ ਵਪਾਰੀ ਉਰੇ ਆ ਗਿਆ, ਉਹਨੂੰ ਜੇਬਾਂ ਉਹਦੀਆਂ ਖਾਲੀ ਕਰ ਲੈਂਦਾ ਠੇਕੇਦਾਰ, ਸਰਕਾਰ, ਪਰ ਸਹੂਲਤ ਇੱਥੇ ਇੱਕ ਪੈਸੇ ਦੀ ਨਹੀਂ ਹੈ। ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਇਹ ਵਪਾਰੀ ਲੋਕ ਅੱਜ ਇੱਥੇ ਜਿਹੜੇ ਇੱਕ ਆਪਣੀ ਮਿਹਨਤ ਕਰਕੇ, ਵਪਾਰ ਕਰਕੇ ਆਪਣੇ ਰੁਜ਼ਗਾਰ ਚਲਾ ਰਹੇ ਨੇ, ਅੱਜ ਇਹ ਵਪਾਰੀਆਂ ਨੂੰ ਵੀ ਸਰਕਾਰ ਲੁੱਟ ਰਹੀ ਆ। ਇਹ ਠੇਕੇਦਾਰ ਵਪਾਰੀਆਂ ਦੇ ਜੇਬਾਂ ਚੋਂ ਵੀ ਰੁਪਈਏ ਕੱਢਦਾ। ਸੋ ਅਸੀਂ ਅੱਜ ਮੰਗ ਕਰਦੇ ਹਾਂ ਵੀ ਤੁਰੰਤ ਜਾਂ ਤਾਂ ਇਹ ਚੀਜ਼ਾਂ ਦਾ ਹੱਲ ਕਰ ਦਿਓ, ਜੋ ਸਾਡੇ ਅਧਿਕਾਰ ਨੇ, ਚਾਹੇ ਪਾਣੀ ਦੀ ਸਹੂਲਤ ਦੇਖੋ ਕਿਵੇਂ ਪਿੱਟ ਰਹੇ ਨੇ ਵਪਾਰੀ। ਜਿੰਨੀਆਂ ਸਾਡੀਆਂ ਇੱਥੇ ਜਿਹੜੀ ਮੰਡੀ ਆ 15 ਤਰੀਕ ਦੀ ਤੇ 2 ਤਰੀਕ ਦੀ, ਦੋਏ ਪੱਕੀਆਂ ਲੱਗਣੀਆਂ ਚਾਹੀਦੀਆਂ ਨੇ ਔਰ ਜਿੰਨੀਆਂ ਸਹੂਲਤਾਂ ਸਾਰੀਆਂ ਮਿਲਣੀਆਂ ਚਾਹੀਦੀਆਂ। ਇੱਥੋਂ ਨਾ ਕੋਈ ਦਰਵਾਜ਼ਾ ਰਿਹਾ, ਨਾ ਕੋਈ ਤਾਕੀ ਰਹੀ, ਸਭ ਪੱਟ ਕੇ ਲੈ ਗਏ। ਦਰਖਤ ਜੰਮ ਗਏ, 50-50 ਫੁੱਟ ਦੇ ਦਰਖਤ ਹੋ ਗਏ, ਨਾ ਕੋਈ ਪਾਣੀ ਵਾਲੀ ਟੈਂਕੀ 'ਚ ਮੋਟਰ ਰਹੀ। ਔਰ ਦੇਖਿਓ ਇੱਥੇ ਕੁਰਸੀਆਂ ਲਾ ਕੇ, ਬੜੇ ਬੜੇ ਟੇਬਲ ਲਾ ਕੇ ਦੋਏ ਹੱਥੀਂ ਲੁੱਟਣ ਲੱਗੇ ਹੋਏ ਨੇ ਠੇਕੇਦਾਰ। ਸਹੂਲਤ ਸਾਨੂੰ ਕੋਈ ਦੇ ਨਹੀਂ ਰਹੇ। ਸੋ ਅਸੀਂ ਮੰਗ ਕਰਦੇ ਹਾਂ ਵੀ ਤੁਰੰਤ ਜਾਂ ਤਾਂ ਸਾਡੀਆਂ ਗੱਲਾਂ ਪੂਰੀਆਂ ਕਰੋ, ਨਹੀਂ ਆਹ ਸਾਹਮਣੇ ਜੀਟੀ ਰੋਡ ਆ, ਸਾਨੂੰ ਫਿਰ ਉਸ ਪਾਸੇ ਨੂੰ ਤੁਰਨਾ ਪੈਣਾ। ਸੋ ਇਸ ਕਰਕੇ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਆਹ ਠੇਕੇਦਾਰ ਕੰਨੀ ਇਹਨੂੰ ਲਗਾਮ ਪਾਈ ਜਾਵੇ। ਜਿਵੇਂ ਲੁੱਟ ਰਿਹਾ, ਕਿਸੇ ਤੋਂ ਲੈ ਰਿਹਾ 2500, ਕਿਸੇ ਤੋਂ ਲੈ ਰਿਹਾ 2800, ਕਿਸੇ ਤੋਂ ਲੈ ਰਿਹਾ 2700, 1 ਰੁਪਏ ਦੀ ਸਾਨੂੰ ਸਹੂਲਤ ਨਹੀਂ ਦੇ ਰਿਹਾ। ਪ੍ਰਸ਼ਾਸਨ ਨੂੰ ਅਸੀਂ ਇਹ ਅਗਾਊਂ ਕਹਿਣਾ ਚਾਹੁੰਦੇ ਵੀ ਅਗਲੀ ਮੰਡੀ ਤੱਕ ਜਾ ਕੇ ਨਾ ਕੋਈ ਪ੍ਰਬੰਧ ਹੋਇਆ ਤਾਂ ਸਾਨੂੰ ਇਸ ਉੱਤੇ ਇਲਾਕੇ ਦੇ ਲੋਕਾਂ ਨੂੰ, ਸਾਰੇ ਵਪਾਰੀਆਂ ਨੂੰ ਇਕੱਠੇ ਹੋ ਕੇ ਐਕਸ਼ਨ ਲੈਣਾ ਪੈਣਾ।
ਸਮੱਸਿਆ ਜੀ ਉਰੇ ਨਾ ਤੇ ਪਾਣੀ ਦੀ ਸਹੂਲਤ ਹੈ ਜੀ ਕੋਈ, ਨਾ ਕੋਈ ਡੰਗਰਾਂ ਦਾ ਠੀਕ ਹੈ ਜੀ, ਨਾ ਕੋਈ ਉਹਦੇ ਖੜਾਉਣ ਨੂੰ ਜਗ੍ਹਾ ਜੀ, ਨਾ ਕੋਈ ਟੈਂਕੀਆਂ ਦੇ ਵਿੱਚ ਆਹ ਪਾਣੀ ਦੇਖ ਲਓ ਵੀ ਕੀ ਹਾਲਾਤ ਨੇ ਜੀ। ਉਰੇ 50 ਰੁਪਏ ਦੀ ਇੱਕ ਪਾਣੀ ਦੀ ਟੈਂਕ ਜੀ ਦਿੰਦੇ ਨੇ ਜੀ ਉਰੇ ਮੁੱਲ, ਉਹ ਵੀ ਜੀ 2700 ਰੁਪਏ ਲਿਖਾਈ ਲੈਂਦੇ ਨੇ ਜੀ ਉਰੇ। ਦੇਖੋ ਜੀ, ਇਹ ਨਜਾਇਜ਼ ਹੈ ਕਿ ਜਾਇਜ਼ ਹੈ ਜੀ? ਇਹ ਦੱਸੋ। ਰਹਿਣ ਸਹਿਣ ਦਾ ਕੋਈ ਬੰਦੋਬਸਤ ਨਹੀਂ ਹੈਗਾ ਜੀ। ਦੇਖੋ ਕੀ ਹਾਲਾਤ ਨੇ ਡੰਗਰਾਂ ਦੇ, 2700 ਰੁਪਏ ਅਸੀਂ ਲਿਖਾਈ ਦੇ ਰਹੇ ਹਾਂ ਜੀ। ਥੱਲੇ ਗਾਬ ਦੇ ਵਿੱਚ ਡੰਗਰ ਖੜੇ ਨੇ ਜੀ ਸਾਡੇ। ਤਾਰਨ ਦੇ ਠੀਏ ਦੇ ਹਾਲਾਤ ਦੇਖੋ ਜੀ, ਤਾਰਨ ਦਾ ਠੀਆ ਹੀ ਕੋਈ ਨਹੀਂ ਹੈਗਾ ਜੀ ਉਰੇ ਬਿਲਕੁਲ। ਇੱਕ ਸਾਡੀ 15 ਤਰੀਕ ਔਰ 2 ਤਰੀਕ ਦੀ ਮੰਡੀ ਸਾਡੀ ਸਰਹੰਦ ਫਤਿਹਗੜ੍ਹ ਸਾਹਿਬ ਦੀ ਮੰਡੀ ਹੈ ਜੀ, ਉਹ ਚੱਕ ਕੇ ਖੰਨੇ ਲੈ ਗਏ ਜੀ ਸਾਡੀ 2 ਤਰੀਕ ਦੀ ਮੰਡੀ ਔਰ 15 ਤਰੀਕ ਦੀ ਜੀ। ਆਹ ਦੋ ਦੀ ਹੁਣ ਲਾਉਣ ਲੱਗੇ ਨੇ ਜੀ। ਔਰ ਸਰਕਾਰ ਦੇਖੋ ਧੱਕਾ ਕਰ ਰਹੀ ਹੈ, ਕੀ ਕਰੀਏ ਜੀ ਦੱਸੋ? ਠੇਕੇਦਾਰ ਆਪਣੀ ਮਨਮਰਜ਼ੀ ਕਰਦੇ ਨੇ। 4000 ਦਾ ਡੰਗਰ ਵਿਕਦਾ ਤਾਂ ਵੀ 2700 ਲੈਣਾ ਜੀ, ਲੱਖ ਰੁਪਏ ਦਾ ਵਿਕਦਾ ਤਾਂ ਵੀ 2700 ਲੈਣਾ ਜੀ। ਦੱਸੋ ਕਿੱਥੇ ਦੀ ਜਾਇਜ਼ ਨਜਾਇਜ਼ ਗੱਲ ਹੈ ਜੀ ਇਹ ਦੱਸੋ? ਨਜਾਇਜ਼ ਹੋ ਰਿਹਾ, ਧੱਕਾ ਹੋ ਰਿਹਾ ਜੀ ਇਹ। ਪ੍ਰਬੰਧ ਅਸੀਂ ਤੇ ਕਹਿ ਰਹੇ ਹਾਂ ਜੀ ਇਹਨਾਂ ਨੂੰ, ਠੇਕੇਦਾਰਾਂ ਨੂੰ ਕਹਿੰਦੇ ਹਾਂ ਜੀ। ਦੇਖੋ ਪਾਣੀ ਦੇ ਹਾਲਾਤ ਦੇਖੋ ਤੁਸੀਂ, ਉੱਧਰ ਟੈਂਕੀਆਂ ਦੇਖੋ ਕੀ ਹਾਲ।